ਕੀ ਦਸੀਏ ਦਰਦ ਕਹਾਣੀ, ਸਤਲੁਜ ਬਿਆਸ ਦਰਿਆ ਦਾ ਪਾਣੀ, ਵਿੱਚ ਘਿਰ ਗਈ ਜਿੰਦ ਨਿਮਾਣੀ, ਰੁੜੇ ਜੰਗੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਹੋ ਰੱਬ ਵਖਤ ਨ ਐਸਾ ਪਾਵੇ, ਘਰ ਬਾਰ ਨਾ ਕਿਸੇ ਤੋਂ ਛਡਾਵੇ, ਭੈਣਾਂ ਦਾ ਭੈਣਾਂ ਦਾ ਦਿਲ ਘਬਰਾਵੇ, ਤੜਫਣ ਵੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਪੁੱਤਾਂ ਵਾਂਗ ਫਸਲ ਸੀ ਪਾਲੀ, ਪੁੱਤਾਂ ਵਾਂਗ ਫਸਲ ਸੀ ਪਾਲੀ, ਆ ਚੰਦਰੇ ਹੜਾਂ ਨੇ ਗਾਲੀ, ਮੇਰੀ ਜਿੰਦ ਫਿਕਰਾਂ ਨੇ ਖਾ ਲਈ, ਧਰੇ ਨਾ ਮਣ ਤੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਓ ਲੱਖ ਲੱਖ ਦੀਆਂ ਮੱਝਾਂ ਗਾਈਆਂ, ਲਾ ਤੇ ਰੱਸੇ ਨਹੀਂ ਥਿਆਈਆਂ, ਕਈ ਪਾਣੀ ਮਾਰ ਮਕਾਈਆਂ, ਮਿਲੇ ਨਾ ਨੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਹੈ ਕੁਦਰਤ ਦੇ ਭਾਣੇ, ਕੀ ਕੁਦਰਤ ਦੇ ਭਾਣੇ, ਤੂੜੀ ਤੰਦ ਬਚੇ ਨਾ ਦਾਣੇ, ਦੱਸ ਕਿਵੇਂ ਪੱਕਣਗੇ ਖਾਣੇ, ਰੁੜ ਗਏ ਗੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਹੋ ਸੈਂਟਰ ਲਹੂ ਪੰਜਾਬ ਦਾ ਪੀਤਾ, ਕੋਈ ਹੱਲ ਨਾ ਪਾਣੀ ਦਾ ਕੀਤਾ, ਕਰਨਾ ਚਾਹੁੰਦਾ ਫੀਤਾ ਫੀਤਾ ਕਰੇ ਕਰੀੜੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਹੋ ਸਿੱਖ ਭਲਾ ਸਭਨਾਂ ਦਾ ਕਰਦੇ, ਵਿੱਚ ਕਿਸ਼ਤੀਆਂ ਲੰਗਰ ਧਰਦੇ, ਜਾਣ ਦਰਿਆਵਾਂ ਨੂੰ ਤਰਦੇ ਵਤਨ ਦੇ ਹੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਇੱਕ ਭੈਣ ਖੜੀ ਕਰਲਾਵੇ, ਇੱਕ ਭੈਣ ਖੜੀ ਕਰਲਾਵੇ, ਇਕਬਾਲ ਨੂੰ ਦੁੱਖ ਸੁਣਾਵੇ, ਕੋਈ ਪੇਸ਼ ਹਾਏ ਪੇਸ਼, ਕੋਈ ਪੇਸ਼ ਨਾ ਭਰਾਵਾ ਜਾਵੇ, ਲੈ ਚੱਲ ਜੀਰੇ, ਤੂੰ ਕੀ ਕੀਤਾ ਤਕਦੀਰੇ ਨੀ, ਕੀ ਕੀਤਾ ਤਕਦੀਰੇ। ਦਾਤਾ ਹੜ੍ਹ ਦਾ ਪਾਣੀ ਲੈ ਜੇ, ਪਰਿਵਾਰ ਘਰੋ ਘਰੀ ਬਹਿ ਜੇ, ਮੇਰਾ ਵਸਦਾ ਹਾਏ ਵਸਦਾ ਪੰਜਾਬ ਮੇਰਾ ਰਹਿ ਜੇ ਵਰਤ ਵਤੀਰੇ, ਤੂੰ ਕੀ ਕੀਤਾ ਤਕਦੀਰੇ ਨੀ, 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 ਕੀ ਕੀਤਾ ਤਕਦੀਰੇ ਨੀ।